ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਨੂੰ ਕਰ ਦਿਓ ਚਲਦੀ ਚਲਦੀ ਸ਼ੇਅਰ ਤੇ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ। ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਤੁਸੀਂ ਜੁੜ ਚੁੱਕੇ ਹੋ Sukh Lattia YouTube channel ਦੇ ਨਾਲ ਤੇ YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਅੱਜ 1 ਅਗਸਤ 2025 ਨੂੰ ਆਪਾਂ ਤੁਹਾਨੂੰ ਭਾਖੜਾ ਡੈਮ, ਪੌਂਗ ਡੈਮ, ਸਤਲੁਜ ਦਰਿਆ, ਬਿਆਸ ਦਰਿਆ ਤੇ ਹਰੀਕੇ ਹੈੱਡਵਰਕਸ ਦੀ ਜਿਹੜੀ ਜਾਣਕਾਰੀ ਦੇਣ ਜਾ ਰਹੇ ਹਾਂ। ਸੋ ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਵੀਡੀਓ ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੋ ਤਾਂ ਜੋ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਨੇ ਉਹਨਾਂ ਵੱਲ ਜਿਹੜਾ ਉਹਨਾਂ ਵੀਰਾਂ ਤੱਕ, ਭੈਣਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹਨਾਂ ਨੂੰ ਜਿਹੜੀ ਥੋੜ੍ਹੀ ਜਿਹੀ ਰਾਹਤ ਦੀ ਖਬਰ ਲਗਾਤਾਰ ਮਿਲਦੀ ਰਹੇ। ਜੇਕਰ ਆਪਾਂ ਅੱਜ 1 ਅਗਸਤ 2025 ਜੇਕਰ ਆਪਾਂ ਪੌਂਗ ਡੈਮ ਦੀ ਗੱਲ ਕਰੀਏ, ਸਵੇਰੇ 8 ਵਜੇ ਦੀ ਰਿਪੋਰਟ ਆ ਜਿਹੜੀ। ਜੇਕਰ ਆਪਾਂ ਅਰੈਸਟ ਲੈਵਲ ਦੇਖੀਏ ਤਾਂ ਜਿਹੜਾ ਪੌਂਗ ਲੈਵਲ ਦਾ ਪੂਰਾ ਜਿਹੜਾ ਪਾਣੀ ਰੱਖਣ ਦੀ ਸ਼ਮਤਾ 1400 ਫੁੱਟ ਤੇ ਆ ਤੇ ਜਿਹੜਾ ਅੱਜ 1358.30 ਫੁੱਟ ਤੇ ਜਿਹੜਾ ਲਗਭਗ ਪਹੁੰਚ ਚੁੱਕਾ। ਜੇਕਰ ਮੈਂ ਪਾਣੀ ਲੈਵਲ ਦੀ ਗੱਲ ਕਰਾਂ ਤੇ ਪੌਂਗ ਡੈਮ ਦੇ ਵਿੱਚ ਜਿਹੜਾ ਪਾਣੀ ਲਗਾਤਾਰ ਵੱਧ ਰਿਹਾ ਹੈ। ਜੇਕਰ ਇਨਫਲੋ ਦੀ ਗੱਲ ਕਰਾਂ ਤਾਂ 84,655 ਕਿਊਸਿਕ ਜਿਹੜਾ ਪਾਣੀ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰਾਂ ਤਾਂ 16,244 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ ਪੌਂਗ ਡੈਮ ਦੇ ਵਿੱਚੋਂ ਬਿਆਸ ਦਰਿਆ ਦੇ ਵਿੱਚ ਜਿਹੜਾ ਆਊਟਫਲੋ ਹੋ ਰਿਹਾ। ਸੋ ਆਪਾਂ ਨੂੰ ਪਤਾ ਹੀ ਆ ਕਿ ਲਗਾਤਾਰ ਜਿਹੜੀਆਂ ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈ ਰਹੇ ਨੇ, ਪੰਜਾਬ ਦੇ ਵਿੱਚ ਭਾਰੀ ਮੀਂਹ ਦਾ ਕਹਿਰ ਜਿਹੜਾ ਲਗਾਤਾਰ ਚੱਲ ਰਿਹਾ। ਕਈਆਂ ਜਗ੍ਹਾ ਤੇ ਭਾਰੀ ਮੀਂਹ ਪੈਣ ਦੇ ਕਾਰਨ ਜਿਹੜੀਆਂ ਫਸਲਾਂ ਕਾਫੀ ਖਰਾਬ ਹੋ ਚੁੱਕੀਆਂ ਨੇ ਤੇ ਜਿਹੜਾ ਬਾਕੀ ਜਿਹੜਾ ਵਾ ਕੁਛ ਦਰਿਆਵਾਂ ਦੇ ਡੈਮ ਲੈਵਲ ਸਤਲੁਜ, ਬਿਆਸ, ਹਰੀਕੇ ਹੈੱਡਵਰਕਸ ਜਿਹੜਾ ਪਾਣੀ ਦੀ ਮਾਤਰਾ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਆ। ਜੇਕਰ ਆਪਾਂ 31 ਜੁਲਾਈ 2025 ਸਵੇਰੇ 6 ਵਜੇ ਦੀ ਭਾਖੜੇ ਡੈਮ ਦੀ ਗੱਲ ਕਰੀਏ ਤਾਂ ਉਸ ਦਾ ਜਿਹੜਾ ਟੋਟਲ ਪਾਣੀ ਰੱਖਣ ਦੀ ਸ਼ਮਤਾ 1685 ਫੁੱਟ ਆ। ਜੇਕਰ ਆਪਾਂ ਪਾਣੀ ਦੇਖੀਏ ਲਗਭਗ 1621.52 ਫੁੱਟ ਤੇ ਜਿਹੜਾ ਕੱਲ੍ਹ ਉਹ ਪਾਣੀ ਪਹੁੰਚ ਚੁੱਕਾ ਸੀ। ਜੋ ਜਲਦੀ ਅੱਜ ਵੀ ਇਹਦੀ 1 ਅਗਸਤ ਦੀ ਜੇਕਰ ਰਿਪੋਰਟ ਜਲਦੀ ਆਉਂਦੀ ਹੈ ਤੇ ਆਪਾਂ ਤੁਹਾਨੂੰ ਜਲਦੀ ਉਹ ਵੀ ਜਿਹੜੀ ਸਾਂਝੀ ਕਰਾਂਗੇ। ਕੱਲ੍ਹ ਜਿਹੜਾ ਭਾਖੜੇ ਡੈਮ ਦੇ ਵਿੱਚ 51,000 ਕਿਊਸਿਕ ਪਾਣੀ ਆ ਰਿਹਾ ਸੀ ਤੇ ਸਤਲੁਜ ਦੇ ਵਿੱਚ ਲਗਭਗ ਜਿਹੜਾ 22,000 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ ਸੀਗਾ। ਸੋ ਆਪਾਂ ਨੂੰ ਪਤਾ ਹੀ ਆ ਕਿ ਜਿਹੜਾ ਮੀਂਹ ਜ਼ਿਆਦਾ ਪੈਣ ਕਰਕੇ ਪਾਣੀ ਦੀ ਮਾਤਰਾ ਦਿਨ ਪ ਦਿਨ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਆ। ਆਪਾਂ ਨੂੰ ਜਿਹੜਾ ਦਰਿਆਵਾਂ, ਨਦੀਆਂ ਕੰਢਿਆਂ ਦੇ ਜਿਹੜਾ ਨੇੜੇ ਜਾਣ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਥੋੜ੍ਹੇ ਦਿਨ ਜਿਹੜੇ ਮੀਂਹ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਮੀਂਹ ਪੈ ਰਹੇ ਹਨ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਭਾਰੀ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਹੈ ਤੇ ਇਸ ਨਾਲ ਜਿਹੜਾ ਪਾਣੀ ਦਾ ਪੱਧਰ ਵੱਧ ਸਕਦਾ। ਜੇਕਰ ਆਪਾਂ ਹਰੀਕੇ ਦੀ ਅਪਡੇਟ ਸਵੇਰੇ 6 ਵਜੇ ਦੀ ਦੇਖੀਏ 1 ਅਗਸਤ 2025 ਦੀ, ਜੇਕਰ ਹਰੀਕੇ ਹੈੱਡਵਰਕਸ ਦਾ ਪੌਂਡ ਲੈਵਲ ਦੇਖੀਏ ਤਾਂ 690.90 ਫੁੱਟ ਤੇ ਜਿਹੜਾ ਟੋਟਲ ਪਾਣੀ ਰੱਖਣ ਦੀ ਸ਼ਮਤਾ ਹੈ, ਜਿਹੜਾ ਕਿ ਅਪਸਟ੍ਰੀਮ ਜੇਕਰ ਆਪਾਂ ਗੱਲ ਕਰੀਏ ਹਰੀਕੇ ਹੈੱਡਵਰਕਸ ਤੇ ਲਗਭਗ 25,373 ਕਿਊਸਿਕ ਜਿਹੜਾ ਪਾਣੀ ਆ ਅਪਸਟ੍ਰੀਮ ਤੋਂ ਆ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ ਲਗਭਗ 80 ਕਿਊਸਿਕ ਜਿਹੜਾ ਪਾਣੀ ਉਹ ਡਾਊਨਸਟਰੀਮ ਕੀਤਾ ਜਾ ਰਿਹਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਲਗਭਗ 9406 ਕਿਊਸਿਕ ਜਿਹੜਾ ਪਾਣੀ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,795 ਕਿਊਸਿਕ ਜਿਹੜਾ ਪਾਣੀ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਲਗਭਗ 192 ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਸੋ ਫਿਰ ਮੈਂ ਤੁਹਾਨੂੰ ਰਿਪੀਟ ਕਰਦਾ, ਪੌਂਗ ਡੈਮ ਦੇ ਵਿੱਚ ਜਿਹੜਾ ਪਾਣੀ ਉਹ ਲਗਾਤਾਰ ਵਧਦਾ ਜਾ ਰਿਹਾ। ਪੌਂਗ ਡੈਮ ਦਾ ਜਿਹੜਾ ਲੈਵਲ ਆ 1358.30 ਤੇ ਪਹੁੰਚ ਚੁੱਕਾ। ਸੋ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਣਾ ਹੈ, ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ ਇਹ ਵੀਡੀਓ, ਕਿਹੜੇ ਕਿਹੜੇ ਏਰੀਏ ਦੇ ਵਿੱਚ ਦਰਿਆ ਬਿਆਸ ਦਰਿਆ ਦੇ ਨੇੜੇ ਨੇੜੇ ਕਿਹੜੇ ਪਿੰਡ ਹਨ ਜਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਬਿਆਸ ਦਰਿਆ ਦੇ ਵਿੱਚ ਪਾਣੀ ਕਿੰਨਾ ਕੁ ਵਧਿਆ ਹੈ। ਤੇ ਜੇਕਰ ਆਪਾਂ ਸਤਲੁਜ ਦਰਿਆ ਦੀ ਗੱਲ ਕਰੀਏ ਤਾਂ ਸਤਲੁਜ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਕਿੱਥੇ ਕਿੱਥੇ ਵਧ ਰਿਹਾ ਤੇ ਕਿੱਥੇ ਕਿੱਥੇ ਜਿਹੜਾ ਪਾਣੀ ਘਟ ਰਿਹਾ। ਸੋ ਮੈਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੋ ਤੇ ਹਰ ਰੋਜ਼ ਡੈਮਾਂ ਦੀ ਅਪਡੇਟ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਜਿਹੜੀ ਸਹੀ ਜਾਣਕਾਰੀ ਤੁਹਾਨੂੰ ਸਹੀ ਸਮੇਂ ਜਿਹੜੀ ਪ੍ਰੋਵਾਈਡ ਲਗਾਤਾਰ ਜਿਹੜੀ ਕਰਵਾਉਂਦੇ ਰਵਾਂਗੇ। ਸੋ ਬਾਕੀ ਜੇਕਰ ਕਿਸੇ ਇਲਾਕੇ ਦੇ ਵਿੱਚ ਕਿਸੇ ਤਰੀਕੇ ਦਾ ਨੁਕਸਾਨ ਹੋ ਰਿਹਾ ਤੇ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਰਲ ਮਿਲ ਕੇ ਉਸ ਇਲਾਕੇ ਦੀ ਜਿਹੜੀ ਮਦਦ ਕਰਨੀ ਚਾਹੀਦੀ ਹੈ। ਕਾਫੀ ਮੈਂ ਹਰ ਵੀਡੀਓ ਦੇ ਵਿੱਚ ਬੋਲਦਾ ਕਿ ਮੋਗੇ ਏਰੀਏ ਦੇ ਵਿੱਚ ਕਾਫੀ ਜਿਹੜਾ ਭਾਰੀ ਮੀਂਹ ਪੈਣ ਦੇ ਕਾਰਨ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹਨ, ਫਸਲਾਂ ਜਿਹੜੀਆਂ ਡੁੱਬ ਚੁੱਕੀਆਂ ਹਨ, ਕਾਫੀ ਜਿਹੜਾ ਪਨੀਰੀ ਦੀ ਉੱਥੇ ਲੋੜ ਆ, ਵਿੱਤੀ ਸਹਾਇਤਾ ਦੀ ਲੋੜ ਆ ਤੇ ਵੱਧ ਤੋਂ ਵੱਧ ਜਿਹੜੇ ਵੀਰ ਭੈਣ ਭਰਾ ਵਾ ਮੋਗੇ ਜ਼ਿਲ੍ਹੇ ਦੇ ਕਿਹੜੇ ਪਿੰਡਾਂ ਦੇ ਵਿੱਚ ਇਹ ਹੜ੍ਹ ਸਮੱਸਿਆ ਬਣੀ ਆ, ਉੱਥੇ ਜਾ ਕੇ ਜਿਹੜੀ ਉਹ ਮਦਦ ਕਰਨ। ਜੇਕਰ ਆਪਾਂ ਗੱਲ ਕਰੀਏ ਆਪਣੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਤਾਂ ਕਈਆਂ ਇਲਾਕਿਆਂ ਦੇ ਵਿੱਚ ਜਿਹੜਾ ਬਿਆਸ ਦਰਿਆ ਦੇ ਕੰਢੇ ਜਿਹੜਾ ਲੋਕ ਵੱਸਦੇ ਹਨ, ਉਹਨਾਂ ਦਾ ਪਾਣੀ ਆ ਜਿਹੜਾ ਉਹ ਉਹਨਾਂ ਜ਼ਮੀਨਾਂ ਵਿੱਚ ਵੜ ਚੁੱਕਾ ਹੈ, ਉਹਨਾਂ ਦੇ ਘਰਾਂ ਦੇ ਨੇੜੇ ਤੇੜੇ ਜਿਹੜਾ ਪਹੁੰਚ ਚੁੱਕਾ ਹੈ, ਉਹਨਾਂ ਦੇ ਫਸਲਾਂ ਖਰਾਬ ਹੋ ਚੁੱਕੀਆਂ, ਕਿਸੇ ਦੀ ਮੱਕੀ ਖਰਾਬ ਹੋ ਚੁੱਕੀ ਭਾਰੀ ਮੀਂਹ ਪੈਣ ਦੇ ਕਾਰਨ ਕਪੂਰਥਲੇ ਏਰੀਏ ਦੇ ਵਿੱਚ। ਉਹਨਾਂ ਦੀ ਵੀ ਆਪਾਂ ਨੂੰ ਜਿਹੜੀ ਲਗਾਤਾਰ ਬਣਦੀ ਮਦਦ ਕਰਨੀ ਚਾਹੀਦੀ ਹੈ ਤੇ ਉਹਨਾਂ ਦੀ ਜਿਹੜੀ ਪੁੱਛਗਿੱਛ ਕਰਕੇ ਉਹਨਾਂ ਤੱਕ ਜਿਹੜੀ ਮਦਦ ਪਹੁੰਚਦੀ ਕਰਨੀ ਚਾਹੀਦੀ ਆ। ਸੋ ਜੇਕਰ ਆਪਾਂ ਹਰੀਕੇ ਹੈੱਡਵਰਕਸ ਦੀ ਮੈਂ ਤੁਹਾਨੂੰ ਦੱਸ ਚੁੱਕਾ ਵਾਂ ਕਿ ਲਗਭਗ 25,000 ਪਾਣੀ ਆ ਰਿਹਾ ਤੇ ਓਨਾ ਹੀ ਜਿਹੜਾ ਪਾਣੀ ਅਗਲੇ ਪਾਸੇ ਟਰਾਂਸਫਰ ਕੀਤਾ ਜਾ ਰਿਹਾ ਤੇ 1980 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਡਾਊਨਸਟਰੀਮ ਕੀਤਾ ਜਾ ਰਿਹਾ। ਸੋ ਮੈਂ ਵਾਰ-ਵਾਰ ਬੇਨਤੀ ਹਰ ਵੀਡੀਓ ਦੇ ਵਿੱਚ ਕਰਦਾ, ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਥੋੜ੍ਹਾ ਜਿਹੜਾ ਪਾਣੀ ਦਾ ਪੱਧਰ ਵੱਧ ਵੀ ਸਕਦਾ ਜੇਕਰ ਬਾਰਿਸ਼ਾਂ ਲਗਾਤਾਰ ਭਾਰੀ ਮੀਂਹ ਜਿਹੜੇ ਪੈਂਦੇ ਹਨ। ਸੋ ਵੀਡੀਓ ਜ਼ਰੂਰ ਸ਼ੇਅਰ ਕਰੋ ਤੇ ਕਮੈਂਟਾਂ ਵਿੱਚ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖੋ।